ਮੰਗਲ ਸੁਖ ਕਲਿਆਣ ਦਾ, ਕਰੇ ਅਮੰਗਲ ਹਾਨ। ਜਪਤ ਸ਼੍ਰੀ ਨਾਮ ਕੋ ਪ੍ਰਗਟੈ ਉਰ ਮੈਂ ਗਿਆਨ। ਹੇ ਠਾਕੁਰ ਹਉ ਦਾਸਰੋ, ਮੈਂ ਨਿਰਗੁਣ ਗੁਣ ਨਹੀਂ ਕੋ। ਨਾਨਕ ਦੀਜੈ ਨਾਮ ਦਾ, ਰਾਖੋ ਹੀਏ ਪਰੋ। ਪੰਜ ਪਿਆਲੇ ਪੰਜ ਪੀਰ, ਛਟਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੈ, ਮੂਰਤ ਹਰ ਗੋਬਿੰਦ ਸਵਾਰੀ। ਪਰਮ ਸਨਮਾਨਯੋਗ ਸਾਧ ਸੰਗਤ, ਆਪ ਸਰਬੱਤ ਸਤਸੰਗੀ ਜਨ ਵੱਡਿਆਂ ਭਾਗਾਂ ਵਾਲੇ ਹੋ। ਮੀਰੀ ਪੀਰੀ ਦੇ ਮਾਲਕ ਬੜ ਜੋਧਾ ਬਹੁ ਪਰਉਪਕਾਰੀ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਆਗਮਨ ਪੁਰਬ ਦੀਆਂ ਖੁਸ਼ੀਆਂ ਦੇ ਸੰਬੰਧ ਵਿੱਚ ਚੱਲ ਰਹੇ ਕਥਾ ਦਰਬਾਰ ਦੇ ਵਿਸ਼ੇਸ਼ ਦੀਵਾਨ ਵਿੱਚ ਮਾਲਕ ਜੀ ਦੀ ਵਡਿਆਈ ਕਰ ਰਹੇ ਹੋ, ਮਾਲਕ ਜੀ ਦੀ ਵਡਿਆਈ ਸੁਣ ਰਹੇ ਹੋ। ਤੇ ਮਾਲਕ ਦੀ ਵਡਿਆਈ ਐਸੀ ਹੈ, ਅਗਰ ਥੋੜ੍ਹੀ ਜਿਹੀ ਵੀ ਉਹਦੀ ਵਡਿਆਈ ਸੁਣੀਏ ਨਾ ਤੇ ਇੰਨਾ ਕੁ ਸੁੱਖ ਮਿਲਦਾ ਹੈ ਜਿਹਦੀ ਕੀਮਤ ਬਿਆਨ ਨਹੀਂ ਕੀਤੀ ਜਾ ਸਕਦੀ। ਬਿੰਦਕ ਗਾਲ ਸੁਣੀ ਸੱਚੇ ਤਿਸ ਧਨੀ, ਸੁਖੀ ਹੂੰ ਸੁਖ ਪਾਏ ਮਾਏ ਨਾ ਕੀਮ ਗਣੀ। ਭਾਈ ਸਾਹਿਬ ਜੀ ਬਹੁਤ ਪਿਆਰ ਸਹਿਤ ਵਿਚਾਰਾਂ ਦੀ ਵਰਖਾ ਕਰ ਰਹੇ ਸਨ। ਚੰਦ ਮਿੰਟ ਵਿਚਾਰ ਦੀ ਹਾਜ਼ਰੀ ਭਰੀ ਜਾਣੀ ਹੈ। ਅਦਬ ਸਹਿਤ ਬੇਨਤੀ ਕਰਾਂਗਾ, ਜਿਤਨੇ ਵੀ ਪਿਆਰ ਵਾਲੇ ਸਤਸੰਗੀ ਜਨ ਜੁੜ ਬੈਠੇ ਹੋ, ਭੋਲੇ ਭਾਲੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਆਪਾਂ ਵਡਿਆਈ ਕਰਨੀ ਹੈ। ਇਹ ਲਫ਼ਜ਼ ਯਾਦ ਰੱਖਿਓ ਜੇ ਵੀ ਭੋਲੇ ਭਾਲੇ ਸਤਿਗੁਰੂ, ਇੱਥੋਂ ਹੀ ਆਪਾਂ ਗੱਲ ਸ਼ੁਰੂ ਕਰਨ ਲੱਗੇ ਹਾਂ ਤੇ ਇੱਥੇ ਹੀ ਆ ਕੇ ਸੰਪੂਰਨਤਾ ਲਿਆਣੀ ਹੈ। ਸਾਰੇ ਰਸਨਾ ਦੀ ਲਵਾਓ ਹਾਜ਼ਰੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਧੰਨ ਗੁਰੂ ਗੁਰੂ ਅਰਜਨ ਦੇਵ ਮਹਾਰਾਜ ਗੁਰਤਾ ਗੱਦੀ ਤੇ ਬੈਠੇ ਤੇ ਪ੍ਰਿਥੀ ਚੰਦ ਨੇ ਇਸ ਗੱਲ ਦਾ ਵਿਰੋਧ ਕੀਤਾ, ਤੇ ਜਦੋਂ ਵਿਰੋਧ ਕੀਤਾ ਬੜੇ ਹੀਲੇ ਵਸੀਲੇ ਕੀਤੇ, ਪਰ ਪੇਸ਼ ਨਾ ਚੱਲੀ। ਤੇ ਜਦੋਂ ਕਿਸੇ ਪਾਸੋਂ ਪੇਸ਼ ਨਾ ਗਈ, ਹਾਰ ਕੇ ਇੱਕ ਗੱਲ ਕਹਿੰਦਾ ਕਿ ਇਹਨਾਂ ਘਰ ਕਿਹੜਾ ਸੰਤਾਨ ਹੈ, ਗੁਰਤਾ ਗੱਦੀ ਫਿਰ ਸਾਡੇ ਘਰ ਹੀ ਆਉਣੀ ਹੈ ਤੇ ਮੇਰੇ ਪੁੱਤਰ ਨੇ ਗੁਰਤਾ ਗੱਦੀ ਤੇ ਬਹਿਣਾ। ਪਰ ਇਹ ਗੱਲ ਉਦੋਂ ਧਰੀ ਦੀ ਧਰੀ ਰਹਿ ਗਈ ਜਦੋਂ ਧੰਨ ਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਘਰ ਪੁੱਤਰ ਹਰਗੋਬਿੰਦ ਦਾ ਆਗਮਨ ਹੋ ਗਿਆ। ਘਟਨਾ ਸਾਰੇ ਤੁਸੀਂ ਜਾਣਦੇ ਹੋ। ਹੱਥ ਜੋੜ ਕੇ ਜੋਦੜੀ ਕੀਤੀ ਸੁਆਮੀ ਅੱਗੇ, ਸੁਆਮੀ ਚਿੱਤ ਕਰਦਾ ਮੇਰੀ ਗੋਦ ਵਿੱਚ ਵੀ ਲਾਲ ਖੇਡੇ। ਤੇ ਧੰਨ ਗੁਰੂ ਗੁਰੂ ਅਰਜਨ ਦੇਵ ਮਹਾਰਾਜ ਪਤਾ ਕੀ ਕਹਿੰਦੇ ਨੇ? ਕਹਿਣ ਲੱਗੇ, ਭਾਗਵਾਨੇ, ਗੁਰੂ ਘਰ ਵਿੱਚ ਵੀ ਕਿਸੇ ਚੀਜ਼ ਦੀ ਕਮੀ ਹੈ? ਆਪਾਂ ਗੁਰਬਾਣੀ ਪੜ੍ਹਦੇ ਹਾਂ ਨਾ, ਜਨ ਕੋ ਪ੍ਰਭ ਸੰਗੇ ਅਸਨੇਹ, ਸਾਜਨੋ ਤੂੰ ਮੀਤ ਮੇਰਾ ਗ੍ਰਹਿ ਤੇਰੇ ਸਭ ਕੇ, ਮਾਨ ਮੰਗੋ ਤਾਨ ਮੰਗੋ ਧਨ ਲਖਮੀ ਸੁਤ ਦੇ। ਜੋ ਮਰਜ਼ੀ ਪ੍ਰਾਪਤ ਕਰੀਏ, ਬਸ ਸ਼ਰਤ ਹੈ ਕਿ ਉਹਦੇ ਨਾਲ ਪਿਆਰ ਕਰੀਏ। ਪਿਆਰ ਨਾਲ ਤੇ ਜੋ ਮਰਜ਼ੀ ਉਹਦੇ ਕੋਲੋਂ ਪ੍ਰਾਪਤ ਕਰ ਲਈਏ, ਤੇ ਪਿਆਰ ਵਿੱਚ ਤੇ ਹੱਕ ਸਮਝ ਕੇ ਵੀ ਮਨੁੱਖ ਮੰਗ ਕੇ ਚੀਜ਼ ਪ੍ਰਾਪਤ ਕਰ ਲੈਂਦਾ। ਉਹਦੇ ਨਾਲ ਪਿਆਰ ਕਰੀਏ, ਉਹ ਸਾਡੀ ਹਰ ਲੋੜ ਨੂੰ ਜਾਣਦਾ ਹੈ। ਭਾਗਵਾਨੇ ਕਰ ਸੇਵਾ ਤੇ ਦਾਤ ਪ੍ਰਾਪਤ ਕਰ ਲੈ। ਸਾਧ ਸੰਗਤ, ਐਡਾ ਮਨ ਭਿੱਜਿਆ ਸੇਵਾ ਵਿੱਚ, ਪ੍ਰਸ਼ਾਦਾ ਤਿਆਰ ਕਰਕੇ ਲਗਾਏ ਤੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ, ਮਾਂ ਜੀ ਪ੍ਰਸ਼ਾਦਾ ਲੈ ਕੇ ਆਇਓ, ਬੜੀ ਭੁੱਖ ਲੱਗੀ ਹੈ। ਜਿਵੇਂ ਬੱਚੇ ਦੀ ਭੁੱਖ ਨੂੰ ਮਾਂ ਦੀਆਂ ਆਂਦਰਾਂ ਜਾਣ ਜਾਂਦੀਆਂ ਨੇ, ਆਪ ਜੀ ਇਸ ਤਰ੍ਹਾਂ ਪ੍ਰਸ਼ਾਦਾ ਲੈ ਕੇ ਆਏ ਹੋ। ਲਿਆ ਪ੍ਰਸ਼ਾਦਾ, ਛਕਿਆ ਤੇ ਜਦੋਂ ਪਿਆਜ਼ ਦੇ ਸਿਰ ਤੇ ਮੁੱਕਾ ਮਾਰ ਕੇ ਪਿਆਜ਼ ਭੰਨਿਆ ਨਾ, ਤੇ ਮੁਖਾਰ ਬਿੰਦ ਤੋਂ ਬੋਲ ਆਖਿਆ, ਤੁਹਾਡੇ ਘਰ ਸੂਰਬੀਰ ਪੁੱਤਰ ਜਨਮ ਲਏਗਾ। ਬਸ ਵਾਪਸ ਆਏ, ਮਨ ਪਿਆਰ ਵਿੱਚ ਭਰਿਆ ਹੋਇਆ। ਧੰਨ ਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਆ ਕੇ ਕਹਿਣ ਲੱਗੇ ਵੀ ਇਹ ਅਸੀਸ ਲੈ ਕੇ ਆਈ ਹਾਂ।
ਸਾਧ ਸੰਗਤ, ਸੀਸ ਪੂਰੀ ਹੋ ਗਈ। ਜੰਮਿਆ ਪੂਤ ਭਗਤ ਗੋਬਿੰਦ ਕਾ, ਪ੍ਰਗਟਿਆ ਸਭ ਮੈਂ ਲਿਖਿਆ ਧੁਰ ਕਾ। ਦੇਖੋ, ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਜ਼ਿਕਰ ਕਰਦੇ ਹਾਂ ਤੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਭਗਤ ਪੁੱਤਰ ਦਾ ਜਨਮ ਹੋਇਆ, ਤੇ ਜਦੋਂ ਅਸੀਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਜ਼ਿਕਰ ਕਰਦੇ ਹਾਂ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਘਰ ਪੁੱਤਰ ਭਗਤ ਦਾ ਜਨਮ ਹੋਇਆ। ਗੁਰੂ ਅਰਜਨ ਘਰ ਗੁਰੂ ਰਾਮਦਾਸ ਭਗਤ ਉਤਰ ਆਇਓ। ਜੰਮਿਆ ਪੂਤ ਭਗਤ ਗੋਬਿੰਦ ਕਾ, ਪ੍ਰਗਟਿਆ ਸਭ ਮੈਂ ਲਿਖਿਆ ਧੁਰ ਕਾ। ਜਦੋਂ ਸੁਣਿਆ ਨਾ ਪ੍ਰਿਥੀ ਚੰਦ ਨੇ ਵੀ ਵੱਡੇ ਭਰਾ ਦੀ ਤੇ ਆਸ ਇਹ ਸੀ ਕਿ ਮੇਰੇ ਪੁੱਤਰ ਨੇ ਗੁਰਤਾ ਗੱਦੀ ਤੇ ਬਹਿਣਾ, ਇਹਦੇ ਘਰ ਤੇ ਕਿਹੜਾ ਸੰਤਾਨ ਹੈ। ਤੇ ਜਦੋਂ ਪੁੱਤਰ ਦਾ ਜਨਮ ਸੁਣਿਆ, ਹੋਇਆ ਤੇ ਭਤੀਜਾ ਹੀ ਹੈ ਨਾ, ਸਾਧ ਸੰਗਤ, ਖੁਸ਼ੀ ਹੋਣੀ ਚਾਹੀਦੀ ਸੀ। ਪਤਾ ਕੀ ਕਹਿੰਦਾ? ਜੇ ਪੁੱਤਰ ਜਨਮ ਲੈ ਸਕਦਾ ਤੇ ਫਿਰ ਉਹਨੂੰ ਮਾਰਿਆ ਵੀ ਜਾ ਸਕਦਾ। ਇੱਥੇ ਇੱਕ ਗੱਲ ਕਹਿਣਾ ਚਾਹਨਾ ਤੁਹਾਡੀ ਸੇਵਾ ਵਿੱਚ, ਜੋ ਕੁਝ ਮਨੁੱਖ ਦੇ ਕੋਲ ਹੋਵੇ ਨਾ, ਉਹੀ ਵੰਡਦਾ ਹੈ ਸਾਧ ਸੰਗਤ। ਇਸ ਤਰ੍ਹਾਂ ਹੀ ਹੈ ਨਾ, ਜੋ ਕੋਲ ਹੋਏਗਾ ਉਹੀ ਵੰਡਿਆ ਜਾਏਗਾ। ਸਤਿਗੁਰੂ ਜੀ ਦੀ ਅੰਮ੍ਰਿਤ ਬਾਣੀ ਦਾ ਪਾਵਨ ਬੋਲ ਹੈ, ਕਹਿਣ ਲੱਗੇ ਕੁਝ ਕੌੜੇ ਪਦਾਰਥਾਂ ਦੀ ਲਿਸਟ ਤੁਹਾਡੇ ਸਾਹਮਣੇ ਗੁਰਬਾਣੀ ਨੇ ਰੱਖੀ ਹੈ। ਤੇ ਪਤਾ ਕੀ ਕਿਹਾ? ਤੁੰਮੀ, ਤੁੰਮਾ, ਵਿਸ, ਅੱਕ, ਧਤੂਰਾ, ਨਿੰਮ ਫਲ, ਇਹ ਸਾਰੇ ਕੌੜੇ ਪਦਾਰਥ ਨੇ। ਅੰਮ੍ਰਿਤ ਬਾਣੀ ਦਾ ਬੋਲ ਹੈ, ਤੁੰਮੀ, ਤੁੰਮਾ, ਵਿਸ, ਅੱਕ, ਧਤੂਰਾ, ਨਿੰਮ ਫਲ, ਮਨ ਮੁਖ ਵਸੇ ਤਿਸ, ਉਹਦੇ ਮਨ ਵਿੱਚ ਤੇ ਮੁਖ ਵਿੱਚ ਵਸਦਾ ਇਹ ਕੌੜੇ ਪਦਾਰਥ। ਪੁੱਛਿਆ ਕਿਹਦੇ? ਤੇ ਜਵਾਬ ਦਿੱਤਾ ਜਿਸ ਤੂੰ ਚਿਤ ਨਾ ਆਵਈ। ਜਿਹਨੂੰ ਰੱਬ ਚੇਤੇ ਨਹੀਂ ਨਾ, ਉਹਦੇ ਮਨ ਵਿੱਚ ਤੇ ਮੁਖ ਵਿੱਚ ਜ਼ਹਿਰ ਵਸਦਾ ਹੈ। ਸਾਧ ਸੰਗਤ, ਦੋ ਤਰ੍ਹਾਂ ਮਨੁੱਖ ਮਸ਼ਹੂਰ ਹੁੰਦੇ ਨੇ, ਇੱਕ ਮਿੱਠਾ ਬੋਲਣ ਕਰਕੇ, ਇੱਕ ਕੌੜਾ ਬੋਲਣ ਵਾਲੇ। ਆਸਾ ਕੀ ਵਾਰ ਆਪਾਂ ਸਾਰੇ ਪੜ੍ਹਦੇ ਹਾਂ, ਨਾਨਕ ਫਿੱਕੈ ਬੋਲੀਐ ਤਨ ਮਨ ਫਿੱਕਾ ਹੋਏ, ਫਿੱਕੋ ਫਿੱਕਾ ਸਦੀਏ ਫਿੱਕੇ। ਇਹ ਸਾਰੀ ਤਰਤੀਬ ਅਖੀਰ ਤੇ ਆ ਕੇ ਕਹਿੰਦੇ ਨੇ ਫਿੱਕਾ ਦਰਗਹਿ ਸਟੀਏ ਮੂੰਹ ਥੁੱਕਾਂ ਫਿੱਕੇ ਪਾਏ, ਫਿੱਕਾ ਮੂਰਖ ਆਖੀਏ ਪਾਣਾ ਲੈ ਸਜਾਏ। ਫਿੱਕੋ ਫਿੱਕਾ ਸਦੀਏ, ਜਿਹੜਾ ਫਿੱਕਾ ਬੋਲਦਾ ਲੋਕ ਕਹਿੰਦੇ ਨੇ ਫਿੱਕਾ ਬੋਲਦਾ, ਤੇ ਜਿਹੜਾ ਮਾਲਕ ਮਿੱਠਾ ਬੋਲਦਾ ਤੇ ਸਾਰੀ ਕਾਇਨਾਤ ਕਹਿੰਦੀ ਹੈ ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਭਲ ਥਕੀ ਜੀ ਉਹ ਕਦੇ ਨਾ ਬੋਲੇ ਕੌੜਾ, ਕੌੜਾ ਬੋਲ ਨਾ ਜਾਣੈ ਪੂਰਨ ਭਗਵਾਨੈ, ਔਗਣ ਕੋ ਨਾ ਚਿਤਾਰੇ, ਪਤਿਤ ਪਾਵਨ ਹਰ ਬਿਰਦ ਸਦਾਏ, ਇੱਕ ਤਿਲ ਨਹੀਂ ਭੰਨੇ ਕਾਲੇ। ਸਾਧ ਸੰਗਤ, ਸਮੇਂ ਦੀ ਰਫ਼ਤਾਰ ਬਹੁਤ ਤੇਜ਼ ਹੈ, ਮੈਂ ਥੋੜ੍ਹਾ ਜਿਹਾ ਤੇਜ਼ੀ ਨਾਲ ਅੱਗੇ ਆਉਣ ਲੱਗਾ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹਾਦਤ ਹੋ ਗਈ। ਸਾਧ ਸੰਗਤ, ਵੇਖੋ, ਬਾਲ ਉਮਰ ਲੰਘ ਗਈ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ। ਦਾਸ ਗੁਰੂ ਕਹਿ ਕੇ ਸਤਿਕਾਰ ਵਜੋਂ ਇਹ ਬੋਲ ਸੰਬੋਧਨ ਕਰ ਰਿਹਾ ਹੈ। ਬਾਲ ਹਰਗੋਬਿੰਦ ਜੀ ਦੀ ਬਾਲ ਉਮਰ ਹੈ ਤੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹਾਦਤ ਹੋਈ। ਗੁਰਤਾ ਗੱਦੀ ਤੇ ਬੈਠੇ ਸਤਿਗੁਰੂ ਮਹਾਰਾਜ ਜੀ ਨੇ ਜੀਵਨ ਵਿੱਚ ਵੇਖੋ ਜਿੰਨੀਆਂ ਜੰਗਾਂ ਲੜੀਆਂ ਨਾ, ਸਾਰਿਆਂ ਵਿੱਚ ਜਿੱਤ ਹਾਸਲ ਹੋਈ। ਸਤਿਗੁਰੂ ਮਹਾਰਾਜ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਨਗਰੀ 'ਚ ਟਿਕੇ ਨੇ ਤੇ ਸਮੇਂ ਦੀ ਹਕੂਮਤ ਦਾ ਬਾਦਸ਼ਾਹ ਲਾਹੌਰ ਵਿਖੇ ਟਿਕਿਆ। ਤੇ ਬਾਦਸ਼ਾਹਾਂ ਦੇ ਜਿਹੜੇ ਖੇਡਾਂ ਹੁੰਦੀਆਂ ਨੇ ਨਾ, ਉਹ ਆਪਣੇ ਢੰਗ ਦੀਆਂ ਹੁੰਦੀਆਂ ਨੇ ਤੇ ਗੁਰੂ ਦੇ ਜਿਹੜੇ ਚੋਜ ਹੁੰਦੇ ਨੇ ਉਹ ਨਿਰਾਲੇ ਹੁੰਦੇ ਨੇ। ਸਾਧ ਸੰਗਤ, ਇੱਧਰੋਂ ਧੰਨ ਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਗੁਰਸਿੱਖਾਂ ਨੂੰ ਸੰਬੋਧਨ ਕਰਕੇ ਕਿਹਾ, ਚਲੋ ਸ਼ਿਕਾਰ ਖੇਡਣ ਵਾਸਤੇ ਚਲੀਏ। ਹੁਣ ਸਤਿਗੁਰੂ ਵੇਖੋ ਕਿਰਪਾ ਕਰਨ ਵਾਸਤੇ ਨਿਕਲੇ ਨੇ। ਇੱਧਰੋਂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨਿਕਲੇ ਸ਼ਿਕਾਰ ਖੇਡਣ ਵਾਸਤੇ ਤੇ ਉਧਰੋਂ ਸਮੇਂ ਦੀ ਹਕੂਮਤ ਦਾ ਬਾਦਸ਼ਾਹ ਕਹਿੰਦਾ ਆਪਣੇ ਕੁਝ ਸੈਨਾਪਤੀਆਂ ਨੂੰ ਵੀ ਚਲੋ ਸ਼ਿਕਾਰ ਖੇਡਣ ਵਾਸਤੇ ਚਲੀਏ। ਇੱਧਰੋਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨਿਕਲੇ ਨੇ, ਉਧਰੋਂ ਸਮੇਂ ਦੀ ਹਕੂਮਤ ਦਾ ਬਾਦਸ਼ਾਹ ਨਿਕਲਿਆ। ਲਾਹੌਰ ਵੱਲੋਂ ਉਹ ਅੰਮ੍ਰਿਤਸਰ ਵੱਲ ਆ ਰਿਹਾ ਤੇ ਧੰਨ ਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਵੱਲੋਂ ਲਾਹੌਰ ਵੱਲ ਜਾ ਰਿਹਾ ਹੈ। ਦੋਨਾਂ ਦੀ ਵਿੱਥ ਰਹਿ ਗਈ 4 ਕੋਹ ਦੀ, 4 ਕੋਹ ਦੀ। ਤੇ ਜਦੋਂ 4 ਕੋਹ ਦੀ ਵਿੱਥ ਰਹਿ ਗਈ ਨਾ, ਸ਼ਿਕਾਰ ਖੇਡਦਿਆਂ ਖੇਡਦਿਆਂ, ਤੇ ਸਤਿਗੁਰੂ ਗੁਰਸਿੱਖਾਂ ਨੂੰ ਕਹਿੰਦੇ ਨੇ ਵੀ ਕਿਸੇ ਜਗ੍ਹਾ ਤੇ ਵੇਖ ਕੇ ਨਾ ਉਹ ਵਿਵਸਥਾ ਬਣਾਓ ਵੀ ਥੋੜ੍ਹੀ ਦੇਰ ਰੁਕੀਏ ਤੇ ਫਿਰ ਵਾਪਸ ਚਲਾਂਗੇ। ਵੇਖਿਆ ਦੋ ਬਹੁਤ ਸੰਘਣੇ ਦਰਖਤ ਨੇ, ਉਹਨਾਂ ਹੇਠਾਂ ਬੈਠਣ ਦੀ ਵਿਵਸਥਾ ਕੀਤੀ। ਸਤਿਗੁਰੂ ਮਹਾਰਾਜ ਗੁਰਸਿੱਖਾਂ ਦੇ ਨਾਲ ਉੱਥੇ ਟਿਕੇ। ਉਧਰ ਸਮੇਂ ਦੀ ਹਕੂਮਤ ਦਾ ਬਾਦਸ਼ਾਹ ਵੀ ਸ਼ਿਕਾਰ ਕਰਦਾ ਥੱਕ ਗਿਆ ਤੇ ਕਹਿਣ ਲੱਗਾ ਵੀ ਮੈਂ ਵਾਪਸ ਚੱਲਦਾ ਤੇ ਤੁਸੀਂ ਮੇਰੇ ਨਾਲ ਚੱਲੋ। ਉਹਦੇ ਕੋਲ ਨਾ ਇੱਕ ਬਾਜ ਹੈ ਸਾਧ ਸੰਗਤ, ਤੇ ਇੱਧਰ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਕੋਲ ਇੱਕ ਬਾਜ ਹੈ। ਸਤਿਗੁਰੂ ਮਹਾਰਾਜ ਜੀ ਨੇ ਆਪਣੇ ਬਾਜ ਨੂੰ ਆਪਣੀ ਬਾਂਹ ਤੇ ਬਿਠਾਇਆ ਹੋਇਆ ਹੈ ਤੇ ਬਾਜ ਵੱਲ ਵੇਖਦੇ ਪਏ ਨੇ, ਤੇ ਉਧਰ ਸਮੇਂ ਦੀ ਹਕੂਮਤ ਦੇ ਬਾਦਸ਼ਾਹ ਨੇ ਆਪਣੇ ਬਾਜ ਨੂੰ ਨਾ ਆਕਾਸ਼ ਵਿੱਚ ਉਡਾ ਦਿੱਤਾ। ਜਦੋਂ ਆਕਾਸ਼ ਵਿੱਚ ਉਡਾਇਆ, ਉਹ ਉਡਾਰੀ ਮਾਰਦਾ ਮਾਰਦਾ ਨਾ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਜਿੱਥੇ ਟਿਕੇ ਨੇ ਉਸ ਜਗ੍ਹਾ ਤੇ ਆਕਾਸ਼ ਤੇ ਆ ਗਿਆ। ਤੇ ਇੱਕ ਗੁਰਸਿੱਖ ਦੀ ਨਿਗਾਹ ਪਈ ਤੇ ਉਹਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਕਿਹਾ, ਸਤਿਗੁਰੂ ਮਹਾਰਾਜ ਜੀ ਉਹ ਵੇਖੋ ਉੱਪਰ ਸ਼ਾਹੀ ਬਾਜ ਜਾ ਰਿਹਾ। ਤੇ ਜਦੋਂ ਸਤਿਗੁਰੂ ਮਹਾਰਾਜ ਜੀ ਨੇ ਉੱਤੇ ਨਿਗਾਹ ਕੀਤੀ ਨਾ, ਸ਼ਾਹੀ ਬਾਜ ਜਾ ਰਿਹਾ, ਤੇ ਸਤਿਗੁਰੂ ਦਾ ਬਾਜ ਸਤਿਗੁਰੂ ਦੀ ਬਾਂਹ ਤੇ, ਤੇ ਸਤਿਗੁਰੂ ਨੇ ਨਾ ਉਹਨੂੰ ਇਸ਼ਾਰਾ ਕਰਕੇ ਬਾਂਹ ਇੱਦਾਂ ਉੱਚੀ ਕੀਤੀ ਤੇ ਆਕਾਸ਼ ਦੀ ਤਰ੍ਹਾਂ ਬਾਜ ਨੂੰ ਉਡਾਇਆ। ਉਡਾਇਆ ਕਾਹਦਾ ਸਾਧ ਸੰਗਤ, ਜਿਉਂ ਹੀ ਸਤਿਗੁਰੂ ਮਹਾਰਾਜ ਜੀ ਦੀ ਬਾਂਹ ਤੋਂ ਉਹ ਬਾਜ ਉੜਿਆ ਨਾ, ਤੇ ਇੱਦਾਂ ਤੀਰ ਦੀ ਤਰ੍ਹਾਂ ਗਿਆ, ਉਹਨੇ ਘੇਰ ਲਿਆ ਉਸ ਬਾਜ ਨੂੰ। ਤੇ ਬਾਜ ਨੂੰ ਜਦੋਂ ਘੇਰਿਆ ਨਾ, ਉਹਦੇ ਤੇ ਹਮਲਾ ਨਹੀਂ ਕੀਤਾ। ਤੁਸੀਂ ਆਖੋਗੇ ਵੀ ਹਮਲਾ ਕਿਉਂ ਨਹੀਂ ਕੀਤਾ?
ਇੱਕ ਸਿਧਾਂਤ ਹੈ, ਮਨੁੱਖ ਰੱਜਿਆ ਹੋਵੇ ਨਾ, ਰੱਜਿਆ ਹੋਵੇ। ਵੈਸੇ ਬਾਜ ਪ੍ਰਤੀ ਇੱਕ ਬੋਲ ਕਿਹਾ ਜਾਂਦਾ ਵੀ ਜੇ ਬਾਜ ਰੱਜਿਆ ਹੋਵੇ ਤੇ ਉਹ ਸ਼ਿਕਾਰ ਨਹੀਂ ਕਰਦਾ, ਉਹ ਹਮਲਾ ਨਹੀਂ ਕਰਦਾ। ਇਹ ਰੱਜਿਆ ਹੋਇਆ ਸੀ। ਇੱਕ ਗੱਲ ਆਖਾਂ ਸਾਧ ਸੰਗਤ, ਅਗਰ ਮਨੁੱਖ ਰਾਜਾ ਵੀ ਹੋ ਜਾਏ ਤੇ ਰੱਜੇ ਨਾ ਤੇ ਫਾਇਦਾ ਕੋਈ ਨਹੀਂ। ਤੇ ਜੇ ਮਨੁੱਖ ਆਮ ਵੀ ਹੋਵੇ ਤੇ ਰੱਬ ਦੇ ਪਿਆਰ ਵਿੱਚ ਭਿੱਜਿਆ ਹੋਵੇ ਤੇ ਉਹਦੇ ਵਰਗਾ ਰੱਜਿਆ ਕੋਈ ਨਹੀਂ। ਸਾਧ ਸੰਗਤ, ਲੋਕ ਕਹਿੰਦੇ ਨੇ ਸਾਧੂ, ਕਈ ਵਾਰੀ ਗੁਰੂ ਨਾਨਕ ਜੀ ਦੀ ਬਾਤ ਕੀਤੀ ਜਾਂਦੀ ਨਾ ਵੀ ਭੁੱਖੇ ਸਾਧੂਆਂ ਨੂੰ ਭੋਜਨ ਖਵਾਇਆ। ਮੈਂ ਬੇਨਤੀ ਕਰਾਂ ਸਾਧ ਸੰਗਤ, ਸਾਧੂ ਕਦੀ ਭੁੱਖਾ ਹੀ ਨਹੀਂ ਹੁੰਦਾ, ਕਦੀ ਭੁੱਖਾ ਨਹੀਂ ਹੁੰਦਾ ਸਾਧੂ, ਉਹ ਹਮੇਸ਼ਾ ਹੀ ਰੱਜਿਆ ਹੁੰਦਾ। ਸਤਿਗੁਰੂ ਮਹਾਰਾਜ ਜੀ ਨੇ ਬਾਜ ਨੂੰ ਜਦੋਂ ਛੱਡਿਆ ਨਾ, ਤੇ ਸ਼ਾਹੀ ਬਾਜ ਦੇ ਮਗਰ ਸਤਿਗੁਰੂ ਮਹਾਰਾਜ ਜੀ ਦਾ ਬਾਜ ਲੱਗ ਗਿਆ ਤੇ ਬਾਜ ਨੂੰ ਨਾ ਘੇਰ ਲਿਆ ਸਤਿਗੁਰੂ ਜੀ ਦੇ ਬਾਜ ਨੇ ਤੇ ਪਟਕਾ ਕੇ ਭੁੰਜੇ ਲਿਆ ਕੇ ਮਾਰਿਆ। ਜਦੋਂ ਪਟਕਾ ਕੇ ਭੁੰਜੇ ਮਾਰਿਆ, ਗੁਰਸਿੱਖਾਂ ਨੇ ਬਾਜ ਫੜ ਲਿਆ ਤੇ ਬਾਜ ਫੜ ਕੇ ਨਾ ਧੰਨ ਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਕੋਲ ਲੈ ਗਏ। ਆਹ ਬਾਤ ਕਹਿ ਕੇ ਮੈਂ ਵਿਚਾਰ ਦੀ ਸਮਾਪਤੀ ਕਰਨ ਲੱਗਾ, ਸਾਧ ਸੰਗਤ ਧਿਆਨ ਨਾਲ ਸੁਣਿਓ ਜੇ। ਜਦੋਂ ਬਾਜ ਸਤਿਗੁਰੂ ਮਹਾਰਾਜ ਜੀ ਦੇ ਕੋਲ ਆਇਆ ਨਾ, ਗੁਰਸਿੱਖਾਂ ਨੇ ਲੈ ਕੇ ਆਂਦਾ ਤੇ ਸਤਿਗੁਰੂ ਮਹਾਰਾਜ ਜੀ ਨੇ ਨਾ ਸਤਿਗੁਰੂ ਮਹਾਰਾਜ ਜੀ ਨੇ ਨਾ ਉਸ ਬਾਜ ਨੂੰ ਨਾ ਜਿਵੇਂ ਪਹਿਲੇ ਆਪਣੇ ਬਾਜ ਨੂੰ ਬਾਂਹ ਤੇ ਰੱਖਿਆ ਸੀ, ਇਦਾਂ ਹੀ ਰੱਖ ਲਿਆ ਸਾਧ ਸੰਗਤ। ਹੁਣ ਵੇਖੋ, ਜਿਸ ਬਾਜ ਨੂੰ ਗੁਰੂ ਦੇ ਸਨਮੁਖ ਇੰਨੇ ਨੇੜਿਓਂ ਗੁਰੂ ਦਾ ਦਰਸ਼ਨ ਕਰਨ ਦਾ ਸੁਭਾਗ ਮਿਲੇ, ਉਹਦੇ ਤੋਂ ਵੱਡਾ ਹੋਰ ਕੌਣ ਸਕਦਾ ਹੈ? ਵੇਖੋ, ਗੁਰੂ ਦਾ ਦਰਸ਼ਨ ਹੋ ਜਾਏ ਤੇ ਗੁਰੂ ਦੀ ਕਿਰਪਾ ਦ੍ਰਿਸ਼ਟੀ ਪੈ ਜਾਏ ਤੇ ਸਤਿਗੁਰੂ ਜੀ ਦੀ ਅੰਮ੍ਰਿਤ ਬਾਣੀ ਨੇ ਕਿਹਾ, ਪ੍ਰੈ ਪੇਖੀ ਦ੍ਰਿਸ਼ਟ ਪਾਏ ਸਗਲ ਨਿਧਾਨ। ਦੁਨੀਆ ਦੇ ਸਾਰੇ ਖਜ਼ਾਨੇ ਪ੍ਰਾਪਤ ਹੋ ਜਾਂਦੇ ਨੇ ਜਦੋਂ ਗੁਰੂ ਦੀ ਐਸੀ ਕਿਰਪਾ ਦ੍ਰਿਸ਼ਟੀ ਹੋ ਜਾਏ। ਸਤਿਗੁਰੂ ਕਿਰਪਾ ਦ੍ਰਿਸ਼ਟੀ ਨਾਲ ਉਹਦੇ ਵੱਲ ਵੇਖ ਰਹੇ ਨੇ ਅਜੇ, ਤੇ ਇੰਨੀ ਦੇਰ ਨੂੰ ਨਾ ਬਾਦਸ਼ਾਹ ਨੇ ਆਪਣੇ ਸਿਪਾਹੀਆਂ ਨੂੰ ਭੇਜਿਆ ਵੀ ਜਿੱਥੇ ਬਾਜ ਜਾਵੇ ਨਾ ਤੇ ਇਹਨੂੰ ਵਾਪਸ ਲੈ ਕੇ ਆਇਓ ਜੇ। ਤੇ ਇਹ ਵੀ ਪਹੁੰਚ ਗਏ ਸਤਿਗੁਰੂ ਮਹਾਰਾਜ ਜੀ ਦੇ ਪਾਸ। ਤੇਜ਼ੀ ਦੇ ਨਾਲ ਘੋੜੇ ਸਾਈਡ ਤੇ ਕੀਤੇ, ਅੰਦਰ ਆਏ ਤੇ ਆ ਕੇ ਕਹਿਣ ਲੱਗੇ ਵੀ ਇਹ ਬਾਜ ਸਾਡਾ ਤੇ ਵਾਪਸ ਕਰ ਦਿਓ। ਸਤਿਗੁਰੂ ਮਹਾਰਾਜ ਜੀ ਕਹਿਣ ਲੱਗੇ ਵੀ ਇਹਦੀ ਕੀ ਨਿਸ਼ਾਨੀ ਹੈ ਵੀ ਬਾਜ ਤੁਹਾਡਾ ਹੈ? ਕਹਿਣ ਲੱਗੇ ਵੀ ਤੁਹਾਨੂੰ ਕਹਿ ਰਿਹਾ ਪਿਆਰ ਨਾਲ, ਇਹ ਬਾਜ ਸਮੇਂ ਦੀ ਹਕੂਮਤ ਦੇ ਬਾਦਸ਼ਾਹ ਦਾ, ਉਹਦੇ ਨਾਂ ਤੋਂ ਲੋਕ ਥਰ ਥਰ ਕੰਬਦੇ ਨੇ, ਦੇਰੀ ਤੋਂ ਬਿਨਾਂ ਇਹ ਬਾਜ ਵਾਪਸ ਕਰ ਦਿਓ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਦਲੇਰੀ ਸੁਣਿਓ ਜੇ। ਕਹਿਣ ਲੱਗੇ ਵੀ ਜੇ ਕਿਸੇ ਕੋਲੋਂ ਚੀਜ਼ ਲਈ ਹੋਵੇ ਨਾ ਤੇ ਉਹਨੂੰ ਵਾਪਸ ਦੇਈਦੀ ਹੈ, ਚਾਹੇ ਉਹ ਮੰਗ ਕੇ ਲੈ ਲਈਏ, ਚਾਹੇ ਉਹ ਉਧਾਰੀ ਲੈ ਲਈਏ, ਕਿਸੇ ਤਰ੍ਹਾਂ ਦੀ ਵੀ।
ਪਹਿਲੇ ਇੱਕ ਗੱਲ ਦੱਸੋ ਵੀ ਅਸੀਂ ਤੁਹਾਡੇ ਕੋਲੋਂ ਮੰਗ ਕੇ ਬਾਜ ਲਿਆ? ਕਹਿੰਦੇ ਨਹੀਂ। ਤੁਹਾਡੇ ਕੋਲੋਂ ਖੋਹਿਆ? ਕਹਿੰਦੇ ਨਹੀਂ। ਇਹ ਆਇਆ ਸ਼ਰਨ ਵਿੱਚ ਗੁਰੂ ਦੀ, ਤੇ ਜਿਹੜਾ ਗੁਰੂ ਦੀ ਸ਼ਰਨ ਵਿੱਚ ਆ ਜਾਏ ਫਿਰ ਗੁਰੂ ਉਹਦੀ ਬਾਂਹ ਫੜ ਲੈਂਦਾ, ਉਹਨੂੰ ਗਲਵੱਕੜੀ ਨਾਲ ਲਾ ਲੈਂਦਾ। ਗੁਰੂ ਸ਼ਰਨ ਸੂਰ ਹੈ। ਸਤਿਗੁਰੂ ਮਹਾਰਾਜ ਜੀ ਕਹਿਣ ਲੱਗੇ ਵੀ ਇਹ ਬਾਜ ਤੇ ਹੁਣ ਵਾਪਸ ਹੋਣਾ ਨਹੀਂ। ਜਦੋਂ ਕਿਹਾ ਨਾ ਬਾਜ ਵਾਪਸ ਨਹੀਂ ਹੋਣਾ, ਤੇ ਇਹ ਕਹਿੰਦੇ ਵੀ ਤੁਹਾਨੂੰ ਪਤਾ ਨਹੀਂ ਬਾਦਸ਼ਾਹ ਦੀ ਤਾਕਤ ਕਿੰਨੀ ਕੁ ਹੈ। ਤੇ ਜਦੋਂ ਕਿਹਾ ਨਾ ਬਾਦਸ਼ਾਹ ਦੀ ਤਾਕਤ ਕਿੰਨੀ ਕੁ ਹੈ, ਤੇ ਇੱਕ ਗੁਰੂ ਕਾ ਸਿੱਖ ਕੋਲ ਖੜਾ ਹੈ, ਉਹਨੇ ਥੋੜ੍ਹੀ ਜਿਹੀ ਆਵਾਜ਼ ਜਦੋਂ ਉੱਚੀ ਕੀਤੀ ਨਾ, ਤੇ ਇਹ ਨਾ ਥਰ ਥਰ ਕੰਬਦੇ ਪਿੱਛੇ ਹੋ ਗਏ। ਇੰਨੀ ਤੇਜ਼ੀ ਨਾਲ ਘੋੜੇ ਤੇ ਸਵਾਰ ਹੋ ਕੇ ਗਏ ਕਿ ਜਿਵੇਂ ਨਾ ਘੋੜੇ ਹਵਾ ਨਾਲ ਗੱਲਾਂ ਕਰਦੇ ਨੇ। ਸਿਰਫ ਇੱਕ ਦਬਕਾ ਪਿਆ ਸਾਧ ਸੰਗਤ, ਕਿਸੇ ਨੂੰ ਚਾਟਾ ਨਹੀਂ ਛਕਾਇਆ। ਤੇਜ਼ੀ ਦੇ ਨਾਲ ਸਮੇਂ ਦੀ ਹਕੂਮਤ ਦੇ ਬਾਅਦ ਤੇ ਇੱਧਰ ਸਤਿਗੁਰੂ ਮਹਾਰਾਜ ਗੁਰਸਿੱਖਾਂ ਨੂੰ ਕਹਿੰਦੇ ਵੀ ਚਲੋ ਚਲੀਏ। ਬਾਜ ਬਾਂਹ ਤੇ ਰੱਖਿਆ ਤੇ ਸਤਿਗੁਰੂ ਬਾਜ ਵੱਲ ਵੇਖ ਰਹੇ ਨੇ। ਤੇ ਜਦੋਂ ਬਾਜ ਵੱਲ ਸਤਿਗੁਰੂ ਜੀ ਨੇ ਵੇਖਿਆ ਨਾ, ਤੇ ਬਾਜ ਦੀਆਂ ਅੱਖਾਂ ਵਿੱਚੋਂ ਨੇਤਰ ਆ ਗਏ, ਨੇਤਰਾਂ ਦੇ ਵਿੱਚੋਂ ਨਾ ਜਲ ਆ ਗਿਆ। ਤੇ ਗੁਰਸਿੱਖਾਂ ਨੂੰ ਪੁੱਛਦੇ ਨੇ ਬਾਜ ਵੱਲ ਵੇਖ ਕੇ, ਕਹਿਣ ਲੱਗੇ ਦੱਸੋ ਵੀ ਇਹ ਬਾਜ ਬਾਰੇ ਕੁਝ ਕਹਿਣਾ ਚਾਹੋਗੇ? ਤੇ ਗੁਰਸਿੱਖ ਕਹਿੰਦੇ ਸਤਿਗੁਰੂ ਮਹਾਰਾਜ ਇਹ ਬਾਜ ਨਾ ਕਿਤੇ ਇੱਥੇ ਦਾ ਨਹੀਂ ਲੱਗਦਾ, ਕਿਸੇ ਵਿਦੇਸ਼ ਦਾ ਲੱਗਦਾ। ਐਡਾ ਸੋਹਣਾ, ਐਡੀ ਸਮਰੱਥਾ ਵਾਲਾ ਬਾਜ, ਇਹ ਕਿਸੇ ਵਿਦੇਸ਼ ਤੋਂ ਆਇਆ ਲੱਗਦਾ। ਤੇ ਸਤਿਗੁਰੂ ਤੇ ਅੰਤਰਜਾਮੀ ਨੇ ਕਹਿਣ ਲੱਗੇ ਇਹ ਵਿਦੇਸ਼ ਤੋਂ ਹੀ ਆਇਆ ਹੈ, ਇਹ ਭੇਟਾ ਹੋਇਆ ਹੈ ਤੇ ਹੁਣ ਆ ਗਿਆ ਗੁਰੂ ਕੋਲ। ਤੇ ਸਤਿਗੁਰੂ ਮਹਾਰਾਜ ਜੀ ਇੱਦਾਂ ਰੱਖ ਕੇ ਨਾ ਬਾਂਹ ਤੇ ਬਾਜ ਵੱਲ ਵੇਖਦਿਆਂ ਵੇਖਦਿਆਂ ਜਦੋਂ ਬਾਜ ਦੀਆਂ ਅੱਖਾਂ ਵਿੱਚੋਂ ਨੇਤਰਾਂ ਵਿੱਚੋਂ ਜਲ ਆ ਗਿਆ, ਤੇ ਸਤਿਗੁਰੂ ਬਾਜ ਨੂੰ ਸੰਬੋਧਨ ਕਰਕੇ ਕਹਿੰਦੇ ਨੇ ਵੀ ਤੇਰੇ ਨੇਤਰਾਂ ਵਿੱਚੋਂ ਜਲ ਕਿਉਂ ਆਇਆ ਹੈ? ਸੁਣਿਓ ਜੇ ਸਾਧ ਸੰਗਤ, ਰਾਈਟਰ ਨੇ ਕੀ ਲਿਖਿਆ। ਕਹਿਣ ਲੱਗਾ ਸਤਿਗੁਰੂ ਮੈਂ ਉਨੀ ਦੇਰ ਆਪਣੇ ਆਪ ਨੂੰ ਅਭਾਗਾ ਸਮਝਦਾ ਸਾਂ ਜਿਤਨੀ ਦੇਰ ਸਮੇਂ ਦੀ ਹਕੂਮਤ ਦਾ ਜ਼ੁਲਮ ਸਹਿੰਦਾ ਰਿਹਾ। ਅੱਜ ਗੁਰੂ ਦੀ ਸ਼ਰਨ ਵਿੱਚ ਆ ਕੇ ਗੁਰੂ ਦਾ ਦਰਸ਼ਨ ਕੀਤਾ ਹੈ ਤੇ ਮੈਂ ਵੈਰਾਗ ਵਿੱਚ ਆ ਕੇ ਆਖਦਾ ਕਿ ਮੇਰਾ ਜਨਮ ਧੰਨ ਹੋ ਗਿਆ। ਯਾਦ ਰੱਖਣਾ, ਜਿਹੜਾ ਗੁਰੂ ਦੀ ਸ਼ਰਨ ਵਿੱਚ ਆ ਜਾਂਦਾ ਹੈ ਨਾ, ਉਹਦਾ ਜਨਮ ਧੰਨ ਹੋ ਜਾਂਦਾ ਹੈ। ਅੱਜ ਇਹ ਬਾਜ ਗੁਰੂ ਦੀ ਸ਼ਰਨ ਵਿੱਚ ਆ ਕੇ ਨਾ ਆਪਣੇ ਆਪ ਨੂੰ ਕਹਿੰਦਾ ਮੈਂ ਧੰਨ ਹੋ ਗਿਆ। ਤੇ ਸਤਿਗੁਰੂ ਨੇ ਬਾਜ ਬਾਂਹ ਤੇ ਰੱਖਿਆ, ਘੋੜੇ ਤੇ ਸਵਾਰ ਹੋ ਗਏ, ਠੁਮਕ ਠੁਮਕ ਕਰਦਾ ਘੋੜਾ ਚੱਲਦਾ ਜਾ ਰਿਹਾ ਤੇ ਬਾਜ ਤੇ ਸਤਿਗੁਰੂ ਗੱਲਾਂ ਕਰਦੇ ਜਾ ਰਹੇ ਨੇ। ਇਸ ਤੋਂ ਅਗਲੀਆਂ ਗੱਲਾਂ ਫਿਰ ਸਤਿਗੁਰੂ ਜੀ ਦੀ ਵਡਿਆਈ ਦੀਆਂ ਆਪਾਂ ਫੇਰ ਕਰਾਂਗੇ। ਸਤਿਗੁਰੂ ਜੀ ਦੇ ਆਗਮਨ ਦਿਵਸ ਦੀ ਬਹੁਤ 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 ਵਧਾਈ।